ਲਓ ਜੀ, ਆਹ ਬੱਚਾ ਹੈ ਆਪਣਾ ਤੇ ਬਈ ਇਹਦੇ ਨਾ ਰੇਸ਼ਾ ਪੈ ਗਿਆ ਅੱਖਾਂ ਵਾਲੀ ਜਗ੍ਹਾ ਤੇ, ਜਿੱਥੇ ਅੱਖਾਂ ਵਾਲੇ ਡੇਲੇ ਹੁੰਦੇ ਆ ਨਾ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਬਾਕੀ ਦੱਸਿਆ ਹੋਇਆ ਵੀ ਇਹਦੇ ਪ੍ਰੋਬਲਮ ਹੈਗੀ ਹੈ ਬਈ ਇਹਦੇ। ਤੇ ਬਾਕੀ ਆਪਾਂ ਸਾਰੇ ਠੀਕ ਕਰ ਲਏ ਆ, ਤੇ ਪਰ ਠੀਕ ਕਰਕੇ ਗੱਲ ਇਹ ਵੀ ਅਸੀਂ ਛੱਡ ਕੇ ਨਹੀਂ ਆਉਂਦੇ ਕਿਤੇ, ਸਾਡਾ ਜੀ ਨਹੀਂ ਕਰਦਾ ਬਈ ਛੱਡ ਕੇ ਆਉਣ ਨੂੰ। ਇੱਕ ਉਹ ਜਾਂਦਾ ਨਿੱਕਾ ਜਿਹਾ ਚੂਹਾ, ਉਹ ਵੀ ਬੜੀ ਮੁਸ਼ਕਲ ਨਾਲ ਬਚਾਇਆ ਹਨਾ, ਆਪਾਂ ਨੂੰ ਪਤਾ ਸਾਰਿਆਂ ਨੂੰ। ਤੇ ਸਾਨੂੰ ਕਹਿ ਦਿੰਦੇ ਵੀ ਜੋ ਠੀਕ ਹੋ ਜਾਂਦੇ ਛੱਡਿਆ ਕਰੋ, ਤੇ ਬਈ ਛੱਡ ਕੇ ਕਿੱਥੇ ਅੱਗੇ ਛੱਡ ਕੇ ਆਉਣ ਨੂੰ ਸਾਡਾ ਨਹੀਂ ਦਿਲ ਕਰਦਾ, ਅਸੀਂ ਨਹੀਂ ਛੱਡ ਕੇ ਆਉਂਦੇ। ਸਾਡੇ ਕੋਲੇ ਫਿਰਦੇ ਰਹਿੰਦੇ, ਚੱਲ ਵਿਚਾਰੇ ਤੁਰੇ ਫਿਰਦੇ, ਸਾਨੂੰ ਕੀ ਆਂਹਦੇ ਆ। ਤੇ ਇਹ ਵਿਚਾਰਾ ਸਾਰਿਆਂ ਤੋਂ ਜ਼ਿਆਦਾ ਬਈ ਬੇਜ਼ਬਾਨ ਇਹ ਹਨਾ, ਇਹਨੂੰ ਨਹੀਂ ਪਤਾ ਕਿ ਕੌਣ ਕੀ ਕਰ ਰਿਹਾ, ਕੌਣ ਕੋਈ ਨੁਕਸਾਨ ਪਹੁੰਚਾ ਰਿਹਾ ਇਹਨੂੰ ਤਾਂ ਜਾਂ ਕੋਈ ਇਹਦਾ ਫਾਇਦਾ ਕਰ ਰਿਹਾ। ਜਿਹੜੇ ਦਿਨ ਅਸੀਂ ਪਹਿਲਾਂ ਲੈ ਕੇ ਆਏ ਸੀਗੇ ਤੇ ਇਹਦੇ ਤੁਸੀਂ ਸਮਝ ਲਓ ਵੀ ਇੰਨੇ ਬੁਰੇ ਹਾਲਾਤ ਸੀਗੇ ਬਾਈ। ਬਸ ਬਸ ਬਸ। ਤੇ ਇੰਨੇ ਬੁਰੇ ਹਾਲਾਤ ਸੀ ਜਿੱਦੇ ਪਹਿਲਾਂ ਲੈ ਕੇ ਆਏ ਸੀ। ਇਹਦਾ ਜੋ ਡ੍ਰਿਪ ਲਾਉਣ ਵਾਸਤੇ ਡ੍ਰਿਪ ਲਾਉਂਦੇ ਸੀ ਨਾ, ਤੇ ਖੂਨ ਵਾਪਸ ਆ ਜਾਂਦਾ ਹੁੰਦਾ ਹਨਾ ਸੂਈ 'ਚ, ਉਹ ਖੂਨ ਵੀ ਜੰਮ ਗਿਆ ਸੀ ਬਈ, ਖੂਨ ਵੀ ਨਹੀਂ ਆ ਰਿਹਾ ਸੀਗਾ। ਖੂਨ ਜੰਮਿਆ ਕੀ, ਖੂਨ ਹੈ ਹੀ ਨਹੀਂ ਸੀ ਵਿਚਾਰੇ 'ਚ ਬਿਲਕੁਲ ਵੀ। ਤੇ ਇਹ ਤਾਂ ਚਲੋ ਅਸੀਂ ਖੁਰਾਕ ਪਾ ਪਾ ਕੇ ਇਹਨੂੰ ਤੇ ਮਸਾਂ ਬਹਾਲ ਕੀਤਾ, ਕਦੇ ਪੰਜੇ ਆਂਡੇ, ਤੁਹਾਨੂੰ ਪਤਾ ਦੁੱਧ ਦਹੀਂ ਹਨਾ। ਤੇ ਜਿਵੇਂ ਉਹ ਜੁਗਨੀ ਠੀਕ ਕਰੀ, ਉਵੇਂ ਆਹ ਠੀਕ ਕਰਿਆ, ਜੈਂਗੋ ਠੀਕ ਕਰਿਆ, ਤੇ ਆਹ ਠੀਕ ਕਰੀ ਆ, ਉਹ ਚੂਹਾ ਠੀਕ ਕਰਿਆ। ਇਹ ਸਾਰੇ ਬਈ ਟਾਈਮ ਲੱਗਦਾ ਠੀਕ ਹੋਣ ਤੇ। ਤੇ ਪਰ ਚਲੋ ਇੱਕ ਬੱਚੇ ਦੀ ਮੌਤ ਹੋ ਗਈ ਬਈ, ਉਹਦੇ ਲੱਤਾਂ ਤੇ ਵੱਢੀਆਂ ਗਈਆਂ ਸੀ ਦੋਨੇ, ਇਨਫੈਕਸ਼ਨ ਹੋ ਗਈ ਸੀ ਵਿਚਾਰੇ ਦੀ ਉਹਦੇ, ਤੇ ਉਹਦੀ ਮੌਤ ਹੋ ਗਈ। ਤੇ ਬੜਾ ਉਦੋਂ ਅਫਸੋਸ ਹੁੰਦਾ, ਦੁੱਖ ਲੱਗਦਾ ਵੀ ਯਾਰ ਸਾਡਾ, ਅਸੀਂ ਇੰਨਾ ਮੰਨ ਕੇ ਚਲੋ ਮਿਹਨਤ ਕੀਤੀ ਹਨਾ, ਇੰਨਾ ਜ਼ੋਰ ਲਾਇਆ ਵੀ ਇਹਦੀ ਜਾਨ ਬਚਾਉਣ 'ਚ, ਤੇ ਅਫਸੋਸ ਹੁੰਦਾ ਨਹੀਂ ਬਚਾ ਸਕਦੇ। ਤੇ ਬਈ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੁਸੀਂ, ਭੈਣ ਭਰਾਵਾਂ ਦੇ ਸ਼ੇਅਰ ਕਰਨ ਨਾਲ ਵੀਡੀਓ ਹਨਾ, ਕਿਸੇ ਬੇਜ਼ਬਾਨ ਦੀ ਜਾਨ ਬਚ ਜਾਂਦੀ ਹੈ, ਕਿਸੇ ਦਾ ਕਹਿ ਲਓ ਵੀ ਕਿਸੇ ਦਾ ਰੋਟੀ ਦਾ ਮਸਲਾ ਹੱਲ ਹੋ ਜਾਂਦਾ। ਜਿਵੇਂ ਕਿ ਆਹ ਬੱਚਾ ਸੀਗਾ ਤੇ ਇਹ ਪਤਾ ਨਹੀਂ ਕਿੰਨੇ ਕੁ ਟਾਈਮ ਦਾ ਰੁਲਦਾ ਫਿਰਦਾ ਸੀਗਾ, ਭਟਕਦਾ ਫਿਰਦਾ ਸੀਗਾ। ਤੇ ਪਰ ਹੁਣ ਇਹਨੂੰ ਥੋੜਾ ਜਿਹਾ ਪ੍ਰੋਬਲਮ ਆ ਵੀ ਬਾਕੀ ਸਾਰੇ ਨਾ ਘਰੇ ਹੁੰਦੇ ਆ, ਇਹ ਜੁਗਨੀ ਤੇ ਇਹ ਬਾਹਰ ਹੁੰਦੇ ਦੋਨੋਂ ਬੱਚੇ, ਤੇ ਇਹਨੂੰ ਫਿਰ ਐਂ ਦਿੱਕਤ ਹੋ ਜਾਂਦੀ ਮੇਰੇ ਕੋਲੇ ਦੂਸਰੇ ਕਿਉਂ ਨਹੀਂ ਗੇ। ਬਾਕੀ ਜੈਂਗੋ ਹੋਰੀ ਸਾਰੇ ਅੰਦਰ ਵੜ ਜਾਂਦੇ ਸ਼ਾਮ ਨੂੰ, ਇਹ ਬਾਹਰ ਹੀ ਨੀ ਨਿਕਲਦੇ ਗੇ। ਤੇ ਇਹਨੂੰ ਫਿਰ ਰੌਲਾ ਪਾਉਂਦਾ ਰਹਿੰਦਾ ਤੇ ਤੁਹਾਨੂੰ ਪਤਾ ਲੜਦੇ ਆ ਹਨਾ ਸਾਰੇ। ਬਾਕੀ ਬਈ ਮੈਂ ਤੁਹਾਨੂੰ ਅਪੀਲ ਕਰਦਾ ਹੁੰਦਾ ਸਾਰਿਆਂ ਨੂੰ ਕਿ ਆਪਾਂ ਆਹ ਜਗ੍ਹਾ ਲਈ ਇਹਨਾਂ ਦਾ ਸ਼ੈਲਟਰ ਬਣਾਉਣ ਵਾਸਤੇ, ਇਹ ਬੇਜ਼ਬਾਨਾਂ ਦਾ ਸ਼ੈਲਟਰ ਬਣਾਉਣ ਵਾਸਤੇ, ਤੇ ਇਹਦੇ ਪੈਸੇ ਭਰਨੇ ਆ। ਜੇ ਕੋਈ ਭੈਣ ਭਰਾ ਤਿਲ ਫੁੱਲ ਸਹਾਇਤਾ ਕਰ ਸਕਦਾ ਸਾਡੀ ਤੇ ਉਹ ਜ਼ਰੂਰ ਕਰਿਆ ਜੇ, ਤਾਂ ਕਿ ਆਪਾਂ ਇਹ ਬੇਜ਼ਬਾਨਾਂ ਵਾਸਤੇ ਸ਼ੈਲਟਰ ਬਣਾਈਏ ਤੇ ਕੋਈ ਬੇਜ਼ਬਾਨ ਇਲਾਜ ਤੋਂ ਬਿਨਾਂ ਨਾ ਮਰੇ, ਕੋਈ ਭੁੱਖ ਨਾਲ ਨਾ ਮਰੇ। ਤੇ ਸ਼ੇਅਰ ਕਰ ਦਿਓ ਜੀ।